ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਨੂੰ ਸਮਰਪਿਤ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਸੇਵਾ ਸਪਤਾਹ ਤਹਿਤ ਹਲਕਾ ਆਤਮ ਨਗਰ, ਹਲਕਾ ਸਾਊਥ ਦੇ ਮੁਖੀ ਹੈ ਜਿਹੜੇ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਇੱਕ ਸਫਾਈ ਅਭਿਆਨ ਚਲਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਇਸ ਸਬੰਧ ਵਿੱਚ ਜਾਣਕਾਰੀ ਦਿੱਤੀ।
ਦੇਸ਼ ਦੇ ਵਿੱਚ ਇੱਕ ਸੰਤ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਉਹਨੂੰ ਅੱਗੇ ਲੈ ਕਰਕੇ ਆਏ, ਮਾਨਯੋਗ ਨਰਿੰਦਰ ਦਮੋਦਰ ਦਾਸ ਮੋਦੀ ਜੀ, ਇੱਕ ਸੇਵਾ ਦੇ ਰੂਪ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਬਣੇ। ਉਹਨਾਂ ਦੇ ਜਨਮ ਦਿਨ ਦੇ ਉੱਤੇ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ ਨੇ ਕੁਛ ਜਿਹੜਾ ਸਮਾਜਿਕ ਬੜੀ ਸੇਵਾ, ਬੜੀ ਨਿਮਰਤਾ, ਬੜੀ ਸ਼ਰਧਾ, ਬੜਾ ਗਿਆਨ, ਬੜਾ ਵਿਚਾਰ ਦੇ ਨਾਲ ਸਮਾਜ, ਹਮੇਸ਼ਾ ਮੈਂ ਕਹਿੰਦਾ ਹਾਂ ਕਿ ਇਹ ਭਾਰਤੀ ਜਨਤਾ ਪਾਰਟੀ ਨਾ ਕੇਵਲ ਰਾਜਨੀਤਿਕ ਦਲ ਹੈ, ਬਲਕਿ ਇੱਕ ਸੇਵਾ ਦੇ ਰੂਪ ਦੇ ਵਿੱਚ ਇੱਕ ਸਮਾਜ ਨੂੰ ਜੋੜਨ ਵਾਸਤੇ, ਹਮੇਸ਼ਾ ਦੇਸ਼ ਨੂੰ ਅੱਗੇ ਲੈ ਕਰਕੇ ਜਾਣ ਵਾਸਤੇ ਤਤਪਰ ਰਹੀ ਹੈ। ਔਰ ਉਸੇ ਉਪਲਕਸ਼ ਦੇ ਵਿੱਚ ਮੋਦੀ ਜੀ ਦੇ ਜਨਮ ਦਿਨ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਇੱਕ ਸਪਤਾਹ ਜਿਹੜਾ ਸੇਵਾ ਦਾ ਉਹ ਨਿਰਧਾਰਿਤ ਕੀਤਾ ਹੈ। ਉਹਦੇ ਅੰਤਰਗਤ ਜਿੱਦਾਂ ਸਮਾਜ ਦੇ ਵਿੱਚ ਸੇਵਾ ਦੇ ਰੂਪ ਦੇ ਵਿੱਚ ਝਾੜੂ, ਸਫਾਈ ਅਭਿਆਨ ਔਰ ਕਿਧਰੇ ਨਾ ਕਿਧਰੇ ਕੈਂਪ ਖੂਨਦਾਨ ਲਗਾ ਕਰਕੇ ਔਰ ਛੋਟੇ ਬੱਚਿਆਂ ਨੂੰ, ਗਰੀਬ ਪਰਿਵਾਰਾਂ ਨੂੰ ਜੋ ਉਹਨਾਂ ਦੀ ਬਣਦੀ ਹੈ ਕੋਈ ਸੇਵਾ ਦੇ ਵਿੱਚ, ਚਾਹੇ ਕਾਪੀਆਂ, ਚਾਹੇ ਉਹਨਾਂ ਨੂੰ ਕੱਪੜਾ, ਚਾਹੇ ਬੂਟੇ ਲਗਾ ਕਰਕੇ ਸਮਾਜ ਨੂੰ ਜਾਗਰੂਕ ਕਰਨ ਦਾ ਕੰਮ ਕੀਤਾ ਹੈ। ਉਸੇ ਅਭਿਆਨ ਦੀ ਕੜੀ ਦਾ ਇੱਕ ਅੱਜ ਅਸੀਂ ਜਿਹੜਾ ਪ੍ਰਤਾਪ ਨਗਰ ਮੰਡਲ ਦੇ ਵਿੱਚ ਮਾਨਯੋਗ ਮੰਡਲ ਪ੍ਰਧਾਨ ਬਲਵਿੰਦਰ ਸ਼ਰਮਾ ਜੀ ਦੇ ਨੇਤਰਤਵ ਦੇ ਵਿੱਚ ਇੱਥੇ ਸਫਾਈ ਅਭਿਆਨ ਸ਼ੁਰੂ ਕੀਤਾ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।